ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਹੋਰ ਜ਼ਿਆਦਾ ਵੱਧ ਸਕਦੀ ਹੈ। ਤਾਪਮਾਨ ਸੰਤਾਲੀ ਡਿਗਰੀ ਤੋਂ ਪਚਵੰਜਾ ਡਿਗਰੀ ਦੇ ਵਿਚਕਾਰ ਜਾ ਸਕਦਾ ਹੈ। ਅਜਿਹੇ ਦੇ ਵਿੱਚ ਕੁਝ ਸਾਵਧਾਨੀਆਂ ਵਰਤੋ। ਅਗਰ ਤੁਸੀਂ ਬਾਹਰ ਜਾ ਰਹੇ ਹੋ ਤਾਂ ਧੁੱਪ ਦੇ ਸੰਪਰਕ ਦੇ ਵਿੱਚ ਆਉਣ ਤੋਂ ਬਚੋ ਤੇ ਉਸ ਦੇ ਨਾਲ ਹੀ ਜਿੰਨਾ ਹੋ ਸਕੇ ਪੀਣ ਵਾਲੇ ਪਦਾਰਥਾਂ ਦੀ ਜ਼ਿਆਦਾ ਮਾਤਰਾ ਕਰੋ ਤੇ ਉਸ ਦੇ ਨਾਲ ਹੀ ਬਿਜਲੀ ਦੇ ਜਿਹੜੇ ਮੀਟਰ ਨੇ ਉਹਨਾਂ ਨੂੰ ਓਵਰਲੋਡ ਨਾ ਕਰੋ, ਖਾਸ ਤੌਰ ਤੇ ਗਰਮੀ ਦੇ ਮੌਸਮ ਦੇ ਵਿੱਚ। ਤੇ ਇਸ ਦੇ ਨਾਲ ਹੀ ਜਿੰਨਾ ਹੋ ਸਕੇ ਅਗਰ ਕਾਰਾਂ ਦੇ ਵਿੱਚ ਜਾ ਰਹੇ ਹੋ ਤਾਂ ਦੁਪਹਿਰ ਦੇ ਵੇਲੇ ਕਾਰ ਦੇ ਵਿੱਚ ਸਫ਼ਰ ਕਰਨ ਤੋਂ ਗੁਰੇਜ਼ ਕਰੋ ਤੇ ਇਸ ਦੇ ਨਾਲ ਹੀ ਗੈਸ ਸਿਲੰਡਰ ਕਦੇ ਵੀ ਧੁੱਪ ਦੇ ਵਿੱਚ ਨਾ ਲਗਾਓ। ਜਿੰਨਾ ਹੋ ਸਕੇ ਚੀਜ਼ਾਂ ਜਿਹੜੀਆਂ ਸਾਵਧਾਨੀਆਂ ਵਰਤੋ। ਅਗਰ ਕਾਰਾਂ ਦੀ ਵਰਤੋਂ ਦਸੀਏ ਤਾਂ ਕਾਰ ਅਗਰ ਤੁਸੀਂ ਵੀ ਗਰਮੀ ਦੇ ਮੌਸਮ ਦੇ ਵਿੱਚ ਕਾਰ ਦੇ ਰਾਹੀਂ ਸਫ਼ਰ ਕਰਦੇ ਹੋ ਤਾਂ ਕੁਝ ਕੁ ਚੀਜ਼ਾਂ ਜਿਹੜੀਆਂ ਕਾਰ ਦੇ ਵਿੱਚ ਰੱਖਣ ਤੋਂ ਗੁਰੇਜ਼ ਕਰੋ, ਜਿਸ ਦੇ ਵਿੱਚ ਗੈਸ ਸਮੱਗਰੀ, ਲਾਈਟਰ, ਕਾਰਬੋਨੇਟਿਡ ਕੋਲਡ ਡਰਿੰਕ ਵਗੈਰਾ, ਪੀਣ ਵਾਲੇ ਪਦਾਰਥ, ਪਰਫਿਊਮ, ਡਿਵਾਈਸ, ਬੈਟਰੀਆਂ। ਕਾਰ ਲੌਕ ਕਰਦੇ ਸਮੇਂ ਕਾਰ ਦੀਆਂ ਖਿੜਕੀਆਂ ਥੋੜੀਆਂ ਖੁੱਲੀਆਂ ਰੱਖੋ। ਕਾਰ ਦੀ ਫਿਊਲ ਟੈਂਕ ਨੂੰ ਪੂਰੀ ਤਰ੍ਹਾਂ ਨਾਲ ਨਾ ਭਰੋ। ਸ਼ਾਮ ਦੇ ਸਮੇਂ ਕਾਰ ਨੂੰ ਰੀਫਿਊਲ ਕਰੋ। ਦੁਪਹਿਰ ਵੇਲੇ ਕਾਰ ਦੇ ਰਾਹੀਂ ਸਫ਼ਰ ਕਰਨ ਤੋਂ ਬਚੋ। ਕਾਰ ਦੇ ਟਾਇਰਾਂ ਨੂੰ ਜ਼ਿਆਦਾ ਨਾ ਫੁਲਾਓ, ਖਾਸ ਕਰਕੇ ਯਾਤਰਾ ਦੇ ਦੌਰਾਨ। ਸੋ ਇਸ ਕੁਝ ਸਾਵਧਾਨੀਆਂ ਨੇ ਜਿਨ੍ਹਾਂ ਨੂੰ ਤੁਸੀਂ ਵਰਤਣਾ ਹੈ। ਬਿੱਛੂਆਂ ਸੱਪਾਂ ਤੋਂ ਵੀ ਸਾਵਧਾਨ ਰਹੋ, ਕਿਉਂਕਿ ਜਿਹੜੇ ਖੱਡਾਂ ਦੇ ਵਿੱਚ ਜੀਵ ਰਹਿੰਦੇ ਨੇ ਉਹ ਠੰਡੀ ਜਗ੍ਹਾ ਲੱਭਦੇ ਨੇ, ਜਿਸ ਕਰਕੇ ਤੁਹਾਡੇ ਘਰਾਂ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਆਮ ਤੌਰ ਤੇ ਆ ਜਾਂਦੇ ਨੇ। ਇਸ ਕਰਕੇ ਅਜਿਹੀਆਂ ਸਾਵਧਾਨੀਆਂ ਤੁਸੀਂ ਵਰਤਣੀਆਂ ਨੇ। ਕਾਰਾਂ ਦੇ ਕਰਕੇ ਵੀ ਬਹੁਤ ਸਾਰੇ ਐਕਸੀਡੈਂਟ ਹੋ ਰਹੇ ਨੇ, ਸੋ ਇਹ ਚੀਜ਼ਾਂ ਕਾਰਾਂ ਦੇ ਵਿੱਚ ਰੱਖਣ ਤੋਂ ਵੀ ਤੁਸੀਂ ਗੁਰੇਜ਼ ਕਰਨਾ ਹੈ। ਇਹ ਜਾਣਕਾਰੀ ਹੋ ਸਕਦਾ ਹੈ ਕਿਸੇ ਹੋਰ ਨੂੰ ਨਾ ਪਤਾ ਹੋਵੇ, ਇਸ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਅੱਗੇ ਤੱਕ ਸ਼ੇਅਰ ਵੀ ਜ਼ਰੂਰ ਕਰਿਓ।